ਜੈ ਬੋਲੇ।
जय भोलेनाथ महाराज जी। ओम राम रामेति रामेति रमे रामे मनोरमे सहस्रनाम तत्तुल्यम राम नाम वरानने। अतुलित बलिधामं हेम शैलाभदेहं धनुजवनकृशानं ज्ञानिनामग्रगण्यं सकल गुणनिधानं वानराणां धीशं रघुपति प्रिय भक्तं वात जातं नमामि। बोल हनुमान जी महाराज की जय। बोल सियापति रामचंद्र भगवान की जय।
पंडित जी, जो अभी कलश यात्रा यहाँ पे पहुंची है, क्या कहना चाहते हैं उसके ऊपर?
प्रभु राम जी की अपार कृपा से जो ये कलश यात्रा है, ये हिंदुस्तान के हर कोने में पहुंचाई जा रही है और आज परमपिता परमेश्वर के शुभ आशीर्वाद से श्री मुक्तेश्वर महादेव मंदिर में भी यह कलश पहुंच गया है और मुक्तेश्वर महादेव मंदिर से यह कलश श्री पंचमुखी महादेव मंदिर और इसके पश्चात नगर फेरी करके हुए पुनः मुक्तेश्वर महादेव में पहुंचेगा। जिन भी भक्तों को इस पावन कलश के दर्शन करने हैं, वो श्री मुक्तेश्वर महादेव मंदिर में आकर के प्रभु श्री रामचंद्र जी का आशीर्वाद प्राप्त करें और प्रभु रामचंद्र जी की अपार कृपा इस समस्त संसार पर बनी रहे और यह संसार सिया राम में सब जग जानी, राम में हो जाए और सभी भक्तों का कल्याण हो। बोलो राजा रामचंद्र महाराज की जय।
ਕੀ ਨਾਂ ਜੀ?
ਅ, ਮੇਰਾ ਨਾਮ ਬਲਜਿੰਦਰ ਕੁਮਾਰ, ਜਨਰਲ ਸੈਕਟਰੀ, ਸ੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ ਕਮੇਟੀ, ਪਿੰਡ ਚਹਿਲਾਂ।
ਬਲਜਿੰਦਰ ਜੀ, ਅੱਜ ਕਲਸ਼ ਯਾਤਰਾ ਪਹੁੰਚੀ ਹੈ, ਕੀ ਕਹਿਣਾ ਚਾਹੁੰਦੇ ਹੋ ਪ੍ਰਭੂ ਸ਼੍ਰੀ ਰਾਮ?
ਇਹ ਕਲਸ਼ ਯਾਤਰਾ ਅਯੋਧਿਆ ਤੋਂ ਪ੍ਰਭੂ ਸ਼੍ਰੀ ਰਾਮ ਜੀ ਦੇ ਮੰਦਿਰ ਦੇ ਉਦਘਾਟਨ ਸਮੇਂ ਲੋਕਾਂ ਨੂੰ ਨਿਮੰਤਰਣ ਦੇਣ ਲਈ ਕਲਸ਼ ਯਾਤਰਾ ਮੰਦਿਰ ਦੇ ਵਿੱਚ ਪਹੁੰਚੀ ਹੈ, ਜਿਸ ਦਾ ਮੰਦਿਰ ਕਮੇਟੀ ਵੱਲੋਂ ਤੇ ਸ਼ਿਵ ਭਗਤਾਂ ਵੱਲੋਂ ਬਹੁਤ ਹਾਰਦਿਕ ਸਵਾਗਤ ਕੀਤਾ ਗਿਆ ਹੈ। ਇਹ ਕਲਸ਼ ਗਿਆਰਾਂ ਤਰੀਕ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਅ, ਇੱਥੇ ਸਥਾਪਿਤ ਰਹੇਗਾ। ਇਸ ਕਲਸ਼ ਦੇ ਰਾਹੀਂ ਜਿੰਨੇ ਵੀ ਨਗਰ ਦੇ ਤੇ ਇਲਾਕੇ ਦੇ ਲੋਕ ਨੇ, ਉਹਨਾਂ ਨੂੰ ਘਰ ਘਰ ਜਾ ਕੇ ਅ, ਸ਼੍ਰੀ ਰਾਮ ਜੀ ਦੇ ਅਯੋਧਿਆ ਮੰਦਿਰ ਦੇ ਅ, ਪ੍ਰਾਣ ਪ੍ਰਤਿਸ਼ਠਾ ਸ਼੍ਰੀ ਨਰਿੰਦਰ ਮੋਦੀ ਜੀ, ਪ੍ਰਧਾਨ ਮੰਤਰੀ ਜੀ ਵੱਲੋਂ ਕੀਤੀ ਜਾਣੀ ਹੈ। ਇਸ ਦੇ ਉਪਲਕਸ਼ ਦੇ ਵਿੱਚ ਮੰਦਿਰ ਦੇ ਵੱਲੋਂ ਮਿਤੀ ਬਾਈ ਇੱਕ ਦੋ ਹਜ਼ਾਰ ਚੌਵੀ ਨੂੰ ਅ, ਹਵਨ ਕਰਵਾਇਆ ਜਾਵੇਗਾ ਤੇ ਪ੍ਰੋਜੈਕਟਰ ਦੇ ਉੱਤੇ ਪ੍ਰਧਾਨ ਮੰਤਰੀ ਜੀ ਵੱਲੋਂ ਪ੍ਰਧਾਨ ਪ੍ਰਾਣ ਪ੍ਰਤਿਸ਼ਠਾ ਦਾ ਜੋ ਲਾਈਵ ਟੈਲੀਕਾਸਟ ਕੀਤਾ ਜਾਵੇਗਾ, ਉਹ ਦਿਖਾਇਆ ਜਾਵੇਗਾ ਪ੍ਰੋਜੈਕਟਰ ਲਗਾ ਕੇ ਤੇ ਸ਼ਾਮ ਨੂੰ ਦੀਪਮਾਲਾ ਕੀਤੀ ਜਾਵੇਗੀ ਤੇ ਪਟਾਕੇ ਤੇ ਆਤਿਸ਼ਬਾਜ਼ੀ ਦਾ ਕੀਤਾ ਜਾਵੇ, ਭੰਡਾਰਾ ਅਟੁੱਟ ਵਰਤੇਗਾ।
ਰਾਮ ਅ, ਰਾਮ ਭਗਤਾਂ ਨੂੰ ਕੀ ਕਹਿਣਾ ਚਾਹੁੰਦੇ?
ਹਾਂਜੀ।
ਰਾਮ ਭਗਤਾਂ ਨੂੰ ਕੀ ਕਹਿਣਾ ਚਾਹੁੰਦੇ?
ਰਾਮ ਭਗਤਾਂ ਨੂੰ ਇਹੀ ਬੇਨਤੀ ਹੈ ਕਿ ਮਿਤੀ ਬਾਈ ਤਰੀਕ ਨੂੰ।
ਆਪਣੇ ਘਰਾਂ ਦੇ ਵਿੱਚ ਘੱਟੋ ਘੱਟ ਪੰਜ ਦੀਵੇ ਜਗਾ ਕੇ, ਬਾਕੀ ਅਗਲੇ ਦੀ ਇੱਛਾ ਜਿੰਨੇ ਮਰਜ਼ੀ ਜਗਾਉਣ, ਦੀਪਮਾਲਾ ਕਰਨ। ਭਗਵਾਨ ਪ੍ਰਭੂ ਸ਼੍ਰੀ ਰਾਮ ਜੀ ਦੇ ਆਗਮਨ ਤੇ ਉਹਨਾਂ ਦੇ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਦੇ ਦੀ ਖੁਸ਼ੀ ਦੇ ਉਪਲਕਸ਼ ਦੇ ਵਿੱਚ ਘਰ ਘਰ ਦੀਪਮਾਲਾ ਕਰਕੇ ਦੀਵਾਲੀ ਮਨਾਈ ਜਾਣੀ ਚਾਹੀਦੀ ਹੈ ਤੇ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਦੀਪਮਾਲਾ ਕੀਤੀ ਜਾਵੇ ਤੇ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਜਾਵੇ। ਜੈ ਸ਼੍ਰੀ ਰਾਮ।
ਬੋਲ ਸ਼ੰਕਰ ਭਗਵਾਨ ਕੀ ਜੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ ਕਲਸ਼ ਪਹੁੰਚਿਆ, ਉਹਦੀ ਸਥਾਪਨਾ ਹੋਈ ਆ ਜੀ ਤੇ ਬੜੀ ਖੁਸ਼ੀ ਦੀ ਗੱਲ ਆ, ਜਿਹੜੇ ਕਿ ਚਾਰ ਪੰਜ ਸੌ ਸਾਲ ਤੋਂ ਰਾਮ ਲੱਲਾ ਜੀ ਇੱਕ ਟੈਂਟ ਦੇ ਵਿੱਚ ਰਹਿੰਦੇ ਸੀ, ਹਜ਼ਾਰਾਂ ਲੱਖਾਂ ਦੇ ਤਾਦਾਦ ਦੇ ਵਿੱਚ ਕੁਰਬਾਨੀਆਂ ਸ਼ਹੀਦੀਆਂ ਦੇ ਕੇ ਇਹ ਦਿਨ ਅੱਜ ਵਧੀਆ ਕਿਰਪਾ ਹੋਈ ਰਾਮ ਜੀ ਦੀ।
ਜਿਹੜਾ ਕਲਸ਼ ਆਇਆ, ਕਿੱਥੋਂ ਆਇਆ ਜੀ?
ਇਹ ਅਯੁੱਧਿਆ ਜੀ ਤੋਂ ਆ ਰਹੇ ਨੇ, ਅੱਗੇ ਬ੍ਰਾਂਚਾਂ ਨੇ ਡਿਊਟੀਆਂ ਲਾਈਆਂ ਹੋਈਆਂ ਨੇ, ਆਪਾਂ ਨੂੰ ਖੰਨੇ ਤੋਂ ਦੇ ਕੇ ਗਏ।
ਤੇ ਹੁਣ ਇਹ ਕਲਸ਼ ਯਾਤਰਾ ਨੂੰ ਅੱਗੇ ਕਿਵੇਂ ਨਗਰ ਚ ਘੁਮਾਇਆ ਜਾਊ?
ਹਾਂਜੀ, ਨਗਰ ਦੇ ਵਿੱਚ ਇਹਦੀ ਸ਼ੋਭਾ ਯਾਤਰਾ ਕਰੀ ਜਾਏਗੀ, ਫਿਰ ਇੱਥੇ ਸ਼੍ਰੀ ਮੁਕਤੇਸ਼ਵਰ ਮਹਾਦੇਵ ਪਹਿਲਾਂ ਸਥਾਪਿਤ ਕਰਾਂਗੇ।
ਬਾਈ ਤਰੀਕ ਨੂੰ ਕੀ ਲੈ ਕੇ ਪ੍ਰੋਗਰਾਮ?
ਬਾਈ ਤਰੀਕ ਦੇ ਪ੍ਰੋਗਰਾਮ ਜੀ ਇੱਕ ਤਾਂ ਜੱਗ ਹੋਏਗਾ, ਹਵਨ ਹੋ ਜਾਏਗਾ, ਭੰਡਾਰੇ ਦਾ ਹੋਏਗਾ, ਸ਼ਾਮ ਨੂੰ ਦੀਪਮਾਲਾ ਹੋਏਗੀ, ਆਤਿਸ਼ਬਾਜ਼ੀ ਹੋਏਗੀ।
ਅਹ ਜਿਹੜੀ ਸੰਗਤ ਦੇ ਦਰਸ਼ਨ ਕਰਨਾ ਚਾਹੁੰਦੀ ਆ, ਉਹ ਆ ਸਕਦੀ ਹੈ?
ਹਾਂਜੀ ਹਾਂ, ਇਹ ਤਕਰੀਬਨ ਸ- ਮੰਦਰ ਸਵੇਰੇ ਪੰਜ ਵਜੇ ਤੋਂ ਲੈ ਕੇ ਸ਼ਾਮੀ ਨੌ ਵਜੇ ਤੱਕ ਖੁੱਲ੍ਹਾ ਰਹਿੰਦਾ ਤੇ ਉਹਨੇ ਟਾਈਮ ਦੇ ਵਿੱਚ ਜਦ ਮਰਜ਼ੀ ਦਰਸ਼ਨ ਕਰਨ।
ਬਾਈ ਤਰੀਕ ਨੂੰ ਮੰਦਰ ਦੇ ਵਿੱਚ ਕੀ ਪ੍ਰੋਗਰਾਮ ਰੱਖਿਆ ਆਪਾਂ?
ਬਾਈ ਤਰੀਕ ਨੂੰ ਹਵਨ ਜੱਗ ਹੋਏਗਾ, ਪੂਜਾ ਹੋਏਗੀ ਤੇ ਭੰਡਾਰੇ ਦਾ ਹੋਏਗਾ, ਸ਼ਾਮ ਦੇ ਟਾਈਮ ਦੀਪਮਾਲਾ ਹੋਏਗੀ, ਆਤਿਸ਼ਬਾਜ਼ੀ ਦਾ ਹੋਏਗਾ। ਤੇ ਇੱਕ ਬਾਈ ਤਰੀਕ ਨੂੰ ਅਸੀਂ ਸਪੈਸ਼ਲ ਰੱਖਿਆ ਜੀ, ਜਿਹੜਾ ਅ, ਸੇਤੂ ਜੀ ਦਾ ਪੱਥਰ ਆ, ਉਹਦੀ ਸਥਾਪਨਾ ਕਰਾਂਗੇ ਸ਼ਿਵ ਮੰਦਰ ਚਹਿਲਾਂ ਦੇ ਵਿੱਚ।
ਰਾਮ ਭਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਵੱਧ ਤੋਂ ਵੱਧ ਇਹਦੇ ਵਿੱਚ ਹਿੱਸਾ ਪਾਉਣ, ਬੜਾ ਖੁਸ਼ੀ ਦਾ ਟਾਈਮ ਆ।